ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਇਸ ਵੇਲੇ ਜੋ Punjab ਦੀ ਨਾਜ਼ੁਕ ਸਥਿਤੀ ਬਣੀ ਹੋਈ ਹੈ, ਹੜ੍ਹਾਂ ਦੇ ਕਾਰਨ ਸਾਰੇ ਡੈਮਾਂ ਦਾ ਪਾਣੀ ਤਕਰੀਬਨ ਆਪਣੀ ਜਿਹੜੀ ਉਹਨਾਂ ਦੀ ਹੱਦ ਹੈ ਉਹ ਪਾਰ ਕਰ ਚੁੱਕਿਆ ਅਤੇ ਵੱਧ ਤੋਂ ਵੱਧ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਰਾਵੀ ਦਰਿਆ ਪੂਰੀ ਤਰ੍ਹਾਂ ਹੜ੍ਹ ਦੇ ਕਾਰਨ ਪਿੰਡਾਂ ਨੂੰ ਡੁਬੋ ਰਿਹਾ ਹੈ, ਬੰਨ੍ਹ ਟੁੱਟ ਰਹੇ ਹਨ। ਇਸੇ ਤਰ੍ਹਾਂ ਹੀ ਪਠਾਨਕੋਟ ਦਾ ਇਲਾਕਾ, ਜੰਮੂ ਦਾ ਇਲਾਕਾ, ਤਵੀ ਦਾ ਇਲਾਕਾ, ਬਹੁਤ ਸਾਰੇ ਪੁਲ ਡਿੱਗ ਰਹੇ ਹਨ। ਬਹੁਤ ਭਾਰੀ ਜਿਹੜਾ ਬਾਰਿਸ਼ ਅਜੇ ਵੀ ਪਹਾੜਾਂ 'ਚ ਹੋ ਰਹੀ ਹੈ। ਆਓ ਆਪਾਂ ਸਾਰੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਭ ਦੇ ਲਈ ਸੁੱਖ ਦਾ ਸਮਾਂ ਆਵੇ। ਆਪਾਂ ਰੋਕ ਤਾਂ ਨਹੀਂ ਸਕਦੇ ਕਿਸੇ ਵੀ ਜੋ ਪਰਮਾਤਮਾ ਦੀ ਹੈ, ਪਰ ਬੇਨਤੀ ਕਰ ਸਕਦੇ ਹਾਂ, ਰਹਿਮ ਕਰ ਸੱਚੇ ਪਾਤਸ਼ਾਹ, ਅਸੀਂ ਔਗੁਣ ਭਰੇ ਹਾਂ, ਸਾਡੇ ਜੀਵਾਂ ਤੋਂ ਗਲਤੀਆਂ ਹੁੰਦੀਆਂ, ਪਰ ਤੁਸੀਂ ਬਖਸ਼ਣਹਾਰੇ ਹੋ। ਹਰ ਇੱਕ ਜਗ੍ਹਾ ਲੋਕ ਸਹਿਮੇ ਬੈਠੇ ਹਨ, ਘਰ ਡੁੱਬ ਗਏ, ਪਿੰਡ ਡੁੱਬ ਗਏ, ਫਸਲਾਂ ਡੁੱਬ ਗਈਆਂ, ਵਿਚਾਰੇ ਸੜਕਾਂ ਛੱਡ ਕੇ ਵੀ ਸ਼ਮਸ਼ਾਨ ਘਾਟਾਂ ਦੇ ਵਿੱਚ ਬੈਠੇ ਹਨ। ਹਰੀਕੇ ਪੱਤਣ ਵਾਲੇ ਪਾਸੇ ਦਾ ਜਦ ਸੁਣਦੇ ਹਾਂ, ਹਾਲਾਤ ਦੇਖਦੇ ਹਾਂ, ਤਾਂ ਲੋਕ ਬਹੁਤ ਜ਼ਿਆਦਾ ਸਹਿਮੇ ਬੈਠੇ ਹਨ ਅਤੇ ਕਈਆਂ ਦੇ ਮਾਲ ਪਸ਼ੂ ਡੰਗਰ ਰੁੜ ਗਏ, ਪਾਕਿਸਤਾਨ ਵਾਲੇ ਪਾਸੇ ਚਲੇ ਗਏ, ਪਾਕਿਸਤਾਨ ਦੇ ਵਿੱਚ ਵੀ ਹੜ੍ਹ ਆ ਗਏ। ਅਤੇ ਇਸੇ ਤਰ੍ਹਾਂ ਹੀ ਜਿਹੜਾ ਕਪੂਰਥਲਾ ਦਾ ਇਲਾਕਾ ਹੈਗਾ, ਉੱਧਰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਪਿੰਡਾਂ 'ਚ ਪਾਣੀ ਵੜ ਗਿਆ। ਪੈਂਤੀ ਪਿੰਡਾਂ ਦਾ ਪਹਿਲਾਂ ਦੱਸਿਆ ਗਿਆ ਸੀਗਾ, ਅਲਰਟ ਕੀਤਾ ਜਾਰੀ, ਪਰ ਹੁਣ ਦੱਸਦੇ ਆ ਵੀ ਕਾਫੀ ਜਗ੍ਹਾ ਜਿਹੜੇ ਬੰਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਫਿਰ ਵੀ ਆਊਟ ਆਫ ਕੰਟਰੋਲ ਹੈ। ਪਾਣੀ ਜ਼ਿਆਦਾ ਹੋਣ ਕਰਕੇ ਇਹ ਵੀ ਕਿਸੇ ਦੇ ਵੱਸ ਨਹੀਂ ਰਿਹਾ ਹਨ ਇਸ ਟਾਈਮ। ਸਿਰਫ ਅਰਦਾਸਾਂ ਬੇਨਤੀ ਕਰ ਸਕਦੇ ਹਾਂ। ਸਾਰੇ ਸਾਰੇ ਰਲ ਕੇ ਬੇਨਤੀ ਕਰੋ ਮਹਾਰਾਜ ਦੇ ਚਰਨਾਂ 'ਚ ਕਿ ਸਾਰੇ ਪਾਸੇ ਸੁੱਖ ਦਾ ਸਾਹ ਆਵੇ। ਅਮਰੀਕਾ ਦੇ ਵੱਲ ਸੋਚੀਏ ਤਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਹਨ। ਸਕੂਲ ਦੇ ਦੋ ਬੱਚੇ ਮਾਰ ਦਿੱਤੇ ਗਏ ਹਨ, ਸਤਾਰਾਂ ਫੱਟੜ ਕਰ ਦਿੱਤੇ ਗਏ ਹਨ। ਕੋਈ ਸਿਰ ਫਿਰਿਆ ਲੈ ਕੇ ਬੰਦੂਕ ਵੜ ਜਾਂਦਾ। ਮਿਨੀਸੋਟਾ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੋ ਬੱਚੇ ਵਿਚਾਰੇ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਕੋਈ ਵੀ ਕਿਸੇ ਦੇ ਵੱਸ ਨਹੀਂ ਹੈ ਕੀ ਕੁਛ ਹੋ ਰਿਹਾ। ਦੁਨੀਆ ਇਸ ਵੇਲੇ ਤਰਾਹ ਤਰਾਹ ਕਰ ਰਹੀ ਹੈ, ਪਤਾ ਨਹੀਂ ਕੀ ਬਣਨਾ, ਕਿਹਦੇ ਨਾਲ ਕੀ ਹੋ ਜਾਣਾ। ਹਰ ਰੋਜ਼ ਨਵੀਆਂ ਘਟਨਾਵਾਂ। ਹਰਜਿੰਦਰ ਸਿੰਘ ਵਾਲੀ ਘਟਨਾਵਾਂ ਉਹ ਦੇਖ ਲਓ ਫਲੋਰੀਡਾ ਦੇ ਵਿੱਚ, ਉਹਨੇ ਲੋਕਾਂ ਦੇ ਉੱਤੇ ਇੰਨਾ ਅਸਰ ਪਾਇਆ। ਜਦ ਅਸੀਂ ਗੱਡੀ ਲੈ ਕੇ ਬਾਹਰ ਜਾਂਦੇ ਹਾਂ, ਲੋਕ ਟਾਰਗੇਟ ਕਰਦੇ ਆ ਪੱਗ ਨੂੰ, ਹਰ ਇੱਕ ਵੇਲੇ ਟੌਂਚਾਂ ਕਰ ਰਹੇ ਨੇ, ਗੋ ਬੈਕ ਗੋ ਬੈਕ ਕਰੀ ਜਾਂਦੇ ਆ। ਮਤਲਬ ਕਿ ਹਾਲਾਤ ਬਦ ਤੋਂ ਬਦਤਰ ਬਣਦੇ ਜਾ ਰਹੇ ਹਨ। ਕੈਨੇਡਾ ਦੇ ਵਿੱਚ ਜਾ ਕੇ ਸੁਣੀਦਾ ਉੱਥੇ ਵੀ ਆਹੀ ਕੁਛ ਹਾਲ ਹੈ, ਕਦੇ ਅਮਰੀਕਾ 'ਚ ਆ ਕੇ ਆਹ ਵੀ ਹਾਲ ਹੈ। Punjab ਦੇਖੀ ਤਾਂ ਹੜ੍ਹ ਨੇ ਮਾਰੇ ਪਏ ਦੁਨੀਆ। ਭਾਰਤ ਵਿੱਚ ਦੇਖ ਲਓ ਕਿਸੇ ਦੇ ਕੁਛ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਹਰ ਰੋਜ਼ ਨਵੀਆਂ ਖਬਰਾਂ ਆ ਰਹੀਆਂ। ਪਰ ਦੁਨੀਆ ਦੇ ਵਿੱਚ ਇਸ ਟਾਈਮ ਕਹਿਰ ਵਰਤ ਰਿਹਾ। ਸਾਧ ਸੰਗਤ ਨਾਮ ਨਾਲ ਜੁੜੋ, ਪਾਠ ਕਰੋ ਵੱਧ ਤੋਂ ਵੱਧ, ਗੁਰਬਾਣੀ ਨੂੰ ਪੜ੍ਹੋ, ਸੁਣੋ, ਵਿਚਾਰੋ, ਅਮਲ ਕਰੋ। ਜਿੰਨੀ ਵੱਧ ਤੋਂ ਵੱਧ ਭਗਤੀ ਕਰਾਂਗੇ ਸ਼ਾਇਦ ਉਸ ਦਾ ਕੁਛ ਅਸਰ ਹੋਵੇ, ਕਿਉਂਕਿ ਇਸ ਵੇਲੇ ਜਿਹੜਾ ਕਲਯੁੱਗ ਦਾ ਪ੍ਰਭਾਵ ਜ਼ਿਆਦਾ ਵਧਿਆ ਹੋਇਆ ਹੈ, ਉਹ ਪੂਰਾ ਜੋਬਨ 'ਤੇ ਆ ਰਿਹਾ ਅਤੇ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਹਨ, ਬਹੁਤ ਮਾੜਾ ਹੋ ਰਿਹਾ ਹੈ। ਸਾਰੇ ਪਾਸੇ ਜਿੰਨਾ ਵੀ ਹੋ ਰਿਹਾ, ਸਭ ਦੇ ਆਊਟ ਆਫ ਕੰਟਰੋਲ ਹੈ ਸਥਿਤੀ। ਅਤੇ ਜਿਹੜੇ ਏਅਰ India ਦਾ ਜੋ ਨੁਕਸਾਨ ਹੋਇਆ ਸੀਗਾ ਜਹਾਜ਼ ਦਾ, ਉਸ ਵੇਲੇ ਸਾਰੇ ਮਤਲਬ ਹੈਰਾਨ ਪਰੇਸ਼ਾਨ ਰਹਿ ਗਏ ਵੀ ਤੀਹ ਸੈਂ ਸੈਕਿੰਡ ਵੀ ਨਹੀਂ, ਮਿੰਟ ਵੀ ਨਹੀਂ ਬੰਦੇ ਨੂੰ ਮਿਲਿਆ ਹੈਗਾ ਵੀ ਜਾ ਕੇ ਕੀ ਸੋਚੇ ਕੀ ਕਰਨਾ। ਤੀਹ ਸੈਕਿੰਡ ਦੇ ਵਿੱਚ ਸਾਰਾ ਕੁਛ ਤਬਾਹ ਹੋ ਗਿਆ। ਮਤਲਬ ਇਸ ਤਰ੍ਹਾਂ ਦੇ ਹਾਲਾਤ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ ਤੇਰੇ ਵਰੀਆ। ਕਿਸੇ ਕੋਲ ਕੋਈ ਵੀ ਕਿਸੇ ਪ੍ਰਕਾਰ ਦੀ ਗਰੰਟੀ ਨਹੀਂ ਹੈ, ਸਿਕਿਉਰਿਟੀ ਨਹੀਂ ਹੈ, ਸਭ ਇਨਸਿਕਿਉਰ ਫੀਲ ਕਰ ਰਹੇ ਆ। ਚਾਹੇ India ਹੋਵੇ, ਚਾਹੇ ਪਾਕਿਸਤਾਨ ਹੋਵੇ, ਚਾਹੇ ਚਾਈਨਾ ਹੋਵੇ, ਚਾਹੇ ਰਸ਼ੀਆ ਹੋਵੇ। ਯੂਕਰੇਨ ਦੇ ਵਿੱਚ ਦੇਖੋ ਫੇਰ ਵਾਰ ਚੱਲ ਪਈ ਆ ਰਸ਼ੀਆ ਦੀ ਆਪਸ ਵਿੱਚ। ਇੱਧਰ ਭਾਰਤ ਦਾ India India ਦਾ ਅਤੇ USA ਦਾ ਪੰਗਾ ਪਿਆ ਹੋਇਆ ਟੈਰਿਫ ਦਾ। ਮਤਲਬ ਕਿ ਸਾਰੇ ਅਨਸਰਟੈਂਟੀ ਹੋਈ ਪਈ ਹੈ। ਹਾਲਾਤ ਬਦ ਤੋਂ ਬਦਤਰ ਬਣਦੇ ਆ ਰਹੇ ਵਰਲਡ ਦੇ ਵਿੱਚ।
ਪਤਾ ਨਹੀਂ ਕਿੱਥੇ ਜਾ ਕੇ ਇਹ ਸ਼ਾਂਤੀ ਮਿਲਣੀ ਹੈ, ਟਿਕਾਊ ਮਿਲਣਾ। ਪਹਿਲਾਂ ਸੋਚਦੇ ਸੀ ਲੋਕ ਵੀ ਬਾਹਰ ਨੂੰ ਭੱਜ ਲਓ, India ਵਿੱਚ ਸ਼ਾਂਤੀ ਨਹੀਂ ਹੈ। ਬਾਹਰ ਆਏ ਤਾਂ ਇੱਥੇ ਵੀ ਆਹੀ ਕੁਛ ਹੈ। ਅਤੇ ਜੋ ਅੰਦਰ ਵਾਪਸ ਚਲੇ ਜਾਂਦੇ ਆ, ਉਹ ਜਾ ਕੇ ਫੇਰ ਕਹਿੰਦੇ ਵੀ ਸਾਡੇ ਨਾਲ ਫੇਰ ਸ਼ਾਂਤੀ ਭੰਗ ਹੋ ਗਈ, ਫੇਰ ਮੁੜ ਕੇ ਆਉਂਦੇ ਆ। ਮਤਲਬ ਕਿ ਬੰਦੇ ਨੂੰ ਟਿਕਾਊ ਹੈ ਹੀ ਨਹੀਂ, ਜਿਉਂਦੀ ਜਾਨ ਨੂੰ ਟਿਕਾਊ ਕਿਤੇ ਵੀ ਨਹੀਂ ਹੈਗਾ। ਟਿਕਾਊ ਸਿਰਫ ਨਾਮ ਦੇ ਵਿੱਚ ਹੀ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਾ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਬੜੀਆਂ ਬੜੀਆਂ ਰੂਹਾਂ ਜਾ ਰਹੀਆਂ ਨੇ। ਸੰਤ ਬਾਬਾ ਬਰਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਉਹ ਚੜ੍ਹਾਈ ਕਰ ਗਏ। ਇੱਕ ਪਾਸੇ ਸੰਤ ਬਾਬਾ ਈਸਰ ਸਿੰਘ ਜੀ ਰਾੜੇ ਸਾਹਿਬ ਵਾਲਿਆਂ ਦੀ ਬਰਸੀ ਦੇ ਸਮਾਗਮ ਚੱਲ ਰਹੇ ਹਨ, ਦੂਜੇ ਪਾਸੇ ਉਹਨਾਂ ਦੀ ਮ੍ਰਿਤਕ ਦੇਹ ਪਈ ਹੈ, ਉਹਦੇ ਦਰਸ਼ਨ ਕਰ ਰਹੇ ਹਨ ਲੋਕੀ। ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ, ਬਸ ਸਮਝ ਤੋਂ ਬਾਹਰ ਹੀ ਚੱਲ ਰਿਹਾ ਹੈ। ਅਰਦਾਸਾਂ ਬੇਨਤੀਆਂ ਕਰੋ ਭਾਈ ਸਾਰੇ ਰਲ ਕੇ, Punjab ਦੇ ਵਿੱਚ ਵੀ ਸ਼ਾਂਤੀ ਆਵੇ, ਮੌਸਮ ਸਹੀ ਹੋਵੇ, ਲੋਕਾਂ ਨੂੰ ਸਾਹ ਸੁੱਖ ਦਾ ਸਾਹ ਆਵੇ। ਹਜੇ ਤਾਂ ਜਿਹੜੇ ਤਲਵਾਰਾਂ ਸਿਰ 'ਤੇ ਲਟਕ ਰਹੀਆਂ, ਉਹ ਕੰਮ ਹੋਇਆ ਪਿਆ। ਕਦੇ ਭਾਖੜਾ ਦੀ ਖਬਰ ਆ ਜਾਂਦੀ ਹੈ, ਪਾਣੀ ਵੱਧ ਗਿਆ, ਕਦੇ ਪੌਂਗ ਡੈਮ ਦੀ ਆ ਜਾਂਦੀ ਹੈ, ਰਣਜੀਤ ਸਾਗਰ ਦੀ ਆ ਜਾਂਦੀ ਹੈ, ਸਾਰੇ ਪਾਸੇ। ਹੁਣ ਲੋਕੀ ਕਹੀ ਕਹੀ ਜਾਂਦੇ ਵੀ ਤੁਸੀਂ ਪਹਿਲਾਂ ਛੱਡ ਦੇਣਾ ਸੀ ਪਾਣੀ, ਪਹਿਲਾਂ ਤਾਂ ਬੰਦ ਕੀਤਾ ਹੋਇਆ ਸੀ ਪਾਕਿਸਤਾਨ ਦੇ ਨਾਲ ਜਿਹੜੀ ਲੜਾਈ ਹੋਈ ਸੀ, ਉਸ ਤੋਂ ਬਾਅਦ ਟ੍ਰੀਟੀ ਸੀਗੀ, ਉਹ ਕਹਿੰਦੇ ਅਸੀਂ ਪਾਣੀ ਦੇਣਾ ਹੀ ਨਹੀਂ ਹੈਗਾ, ਸਾਰਾ ਜਮ੍ਹਾਂ ਕਰੀਏ ਕਰੀ ਗਏ। ਅਤੇ ਹੁਣ ਜਦੋਂ ਇੱਕਦਮ ਬਾਰਿਸ਼ਾਂ ਹੋ ਗਈਆਂ, ਵੱਧ ਗਿਆ ਪਾਣੀ, ਹੁਣ ਛੱਡ ਰਹੇ ਆ, ਹੁਣ ਨਿਕਲ ਨਹੀਂ ਰਿਹਾ ਪੂਰਾ ਜ਼ੋਰ ਨਾਲ, ਅਤੇ ਜਿੰਨਾ ਕੱਢ ਰਹੇ ਆ ਉਹ ਸਾਰਾ ਹੜ੍ਹ Punjab ਨੂੰ ਵੀ ਨੁਕਸਾਨ ਹੋ ਰਿਹਾ। ਬਾਕੀ ਗਾਂਹ ਜਿਹੜਾ ਹੋਣਾ ਉਹ ਤਾਂ ਹੋਣਾ ਹੀ ਹੋਣਾ, ਕਿਸੇ ਪਾਸੇ ਨਹੀਂ ਹੈਗਾ। ਹੁਣ ਇਸ ਟਾਈਮ ਸਾਰਾ ਆਊਟ ਆਫ ਕੰਟਰੋਲ ਹੈ। ਮਤਲਬ ਇੱਕ ਹੁੰਦਾ ਉਹਦੀ ਐਕਸੈਸ ਹੁੰਦੀ ਹੈ ਝੱਲਣ ਦੀ ਡੈਮ ਦੀ, ਵੀ ਇੰਨੇ ਤੱਕ ਇਹ ਝੱਲ ਸਕਦਾ। ਜਦੋਂ ਉਹਦਾ ਓਵਰਫਲੋ ਹੋ ਗਿਆ ਤਾਂ ਉਹ ਬਹੁਤ ਵੱਡੇ ਵੱਡੇ ਖਤਰੇ ਦੀ ਘੰਟੀ ਹੈਗੀ ਆ। ਅਰਦਾਸਾਂ ਬੇਨਤੀਆਂ ਕਰੋ ਮਹਾਰਾਜ ਨੂੰ ਰਹਿਮ ਕਰੇ ਸੱਚੇ ਪਾਤਸ਼ਾਹ। ਬਹੁਤ ਜ਼ਿਆਦਾ ਇਸ ਵੇਲੇ ਦੇਖ ਝੱਲੇ ਨਹੀਂ ਜਾਂਦੇ ਹਾਲਾਤ ਜਿਹੜੇ ਲੋਕਾਂ ਦੇ ਹੋ ਰਹੇ ਉਸ ਵੇਲੇ। ਟੀ ਵੀ ਵਾਲਿਆਂ ਨੇ ਆਪਣੀਆਂ ਟੀਮਾਂ ਭੇਜੀਆਂ ਹੋਈਆਂ, ਲੋਕ ਕਿਸ਼ਤੀਆਂ 'ਚ ਜਾ ਜਾ ਕੇ ਉਹਨਾਂ ਨੂੰ ਕੱਢ ਰਹੇ ਆ। ਕਈ ਜਗ੍ਹਾ ਹੈਲੀਕਾਪਟਰਾਂ ਦੇ ਨਾਲ ਸਹਾਇਤਾ ਕੀਤੀ ਜਾ ਰਹੀ ਹੈ, ਕੱਢ ਰਹੇ ਉਹਨਾਂ ਨੂੰ। ਅਤੇ ਜਿਹੜੀ ਕੌਮ, ਜਿਹੜੇ ਕਿਸਾਨ ਕਦੇ ਲੋਕਾਂ ਨੂੰ ਦਾਨ ਕਰਦੇ ਆ, ਲੰਗਰ ਲਾਉਂਦੇ ਆ, ਅੱਜ ਉਹ ਲੰਗਰਾਂ ਦੇ ਵਾਸਤੇ ਤਰਸ ਰਹੇ ਹਨ। ਆਵੇ ਸਾਡੇ ਕੋਲ ਆ ਕੇ ਸਾਡੀ ਸਹਾਇਤਾ ਕਰੇ। ਰੱਬ ਦੇ ਘਰ ਦਾ ਕਿਸੇ ਨੇ ਭੇਤ ਨਹੀਂ ਪਾਇਆ। ਘਰਾਂ ਦੇ ਘਰ ਡੁੱਬ ਗਏ, ਪਿੰਡਾਂ ਦੇ ਪਿੰਡ ਡੁੱਬ ਗਏ। ਬਹੁਤ ਮਾੜੇ ਹਾਲਾਤ ਹੈ। ਅਰਦਾਸ ਆਪਾਂ ਅਰਦਾਸ ਹੀ ਕਰ ਸਕਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ੀ ਬਖਸ਼ੀ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।